ਇਹ ਥੋੜਾ ਵੀ ਜੇ ਫੀਮ ਭੁੱਕੀ ਦੇ ਠੇਕੇ ਖੁੱਲ ਜਾਣਗੇ ਤੇ ਨਸ਼ਾ ਬੰਦ ਹੋ ਜਾਊਗਾ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ ਨਸ਼ੇ ਬੰਦ ਕਰਨੇ ਚਾਹੀਦੇ ਨਸ਼ਾ ਵਿਰੋਧ ਮੁਹਿੰਮ ਤਹਿਤ ਅੱਜ ਕਿੰਨੇ ਪਿੰਡਾਂ ਦਾ ਦੌਰਾ ਕੀਤਾ ਕੀ ਸੁਨੇਹਾ ਦਿੱਤਾ ਜੀ ਅੱਜ ਪਹਿਲਾਂ ਤੇ ਅਸੀਂ ਅਲੀਪੁਰ ਠੱਠੀਆਂ ਖੁਰਦ ਹੁਣ ਨੱਥੂਪੁਰ ਪਿੰਡ ਆਏ ਆ ਸਾਡੇ ਸਾਰੇ ਅਫਸਰ ਸਾਹਿਬਾਨ ਪੁਲਿਸ ਡਿਪਾਰਟਮੈਂਟ ਦੇ ਸਿਵਲ ਦੇ ਅਫਸਰ ਵੀ ਨਾਲ ਹੀ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਰਕੇ ਜਿਹੜੀ ਯੁੱਧ ਨਸ਼ ਅਮਰੁਦ ਮਹਿੰਮ ਚਲਾਈ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਉਹਦੇ ਚ ਲੋਕਾਂ ਨੂੰ ਅਵੇਅਰ ਕਰਦੇ ਪਏ ਆ ਤੇ ਲੋਕ ਵੀ ਸਾਥ ਦਿੰਦੇ ਪਏ ਆ ਆ ਤੁਸੀਂ ਵੇਖੋ ਛੋਟੇ ਛੋਟੇ ਬੱਚੇ ਆ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਨੇ ਤੇ ਉਹ ਕਿੱਡੇ ਚਾਹ ਨਾ ਕਿਤੇ ਸ਼ੌਂਕ ਨਾ ਕਿੰਨੀ ਗਰਮੀ ਆ ਪਸੀਨਾ ਹੁੰਦਾ ਪਿਆ ਸਾਰਿਆਂ ਨੂੰ ਪਰ ਉਹ ਵੇਖੋ ਨਾਲ ਸਾਡੇ ਡਟੇ ਆ ਉਦੋਂ ਦੇ ਜਦੋਂ ਮੈਂ ਆਇਆ ਨਾ ਕੋਈ ਇਹਨਾਂ ਨੂੰ ਛੁੱਟੀ ਆਈ ਸਕੂਲਾਂ ਕੋਈ ਇਹਨਾਂ ਨੂੰ ਸੱਦਨ ਨਹੀਂ ਗਿਆ ਇਹਨਾਂ ਨੂੰ ਪਤਾ ਲੱਗਾ ਵੀ ਅਸੀਂ ਆਉਣਾ ਤੇ ਗੇੜ ਤੋਂ ਲੈ ਕੇ ਆਇਆ ਜਿਵੇਂ ਵੈਲਕਮ ਨਹੀਂ ਕਰਦੇ ਸਿਆਣੇ ਬੰਦੇ ਆ ਕੇ ਵੈਲਕਮ ਕਰਦੇ ਕੋਈ ਪ੍ਰਾਣਾ ਆਵੇ ਉਸ ਤਰ੍ਹਾਂ ਇਹਨਾਂ ਨੇ ਵੈਲਕਮ ਕੀਤਾ ਛੋਟੇ ਛੋਟੇ ਬੱਚੇ ਬੱਚੀਆਂ ਨੇ ਤੇ ਬੜਾ ਮਾਨੂੰ ਸਕੂਨ ਮਿਲਿਆ ਵੀ ਹੁਣ ਸਾਡੇ ਨੌਜਵਾਨ ਬਜ਼ੁਰਗ ਸਾਡੇ ਛੋਟੇ ਛੋਟੇ ਬੱਚੇ ਸਾਰੇ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ ਨਸ਼ਿਆਂ ਦਾ ਛਿਮਾਂਦ ਰਿਆ ਆ ਜਿਹੜੀਆਂ ਕਿ ਰਵੈਤੀ ਪਾਰਟੀਆਂ ਕਾਲੀਦਲ ਕਾਂਗਰਸ ਭਾਜਪੀ ਜਿਨ੍ਹਾਂ ਨੇ ਇਹ ਨਸ਼ਿਆਂ ਨੂੰ ਪ੍ਰਮੋਟ ਕੀਤਾ ਤੇ ਜਿਹੜਾ ਕਿ ਹਰ ਪਿੰਡ 'ਚ ਹਰ ਗਲੀ 'ਚ ਇਹ ਨਸ਼ਾ ਪਹੁੰਚ ਗਿਆ ਉਹਨੂੰ ਖਤਮ ਕਰ ਲਈ ਸਾਰਿਆਂ ਨੇ ਧਿਆ ਕੀਤਾ ਕਿ ਇਹ ਯਹਿਰ ਬੰਦ ਹੋਣਾ ਚਾਹੀਦਾ ਤੇ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਹ ਤਗੜੀ ਹੋਣੀ ਚਾਹੀਦੀ ਹੈ ਸਾਡੇ ਨੌਜਵਾਨ ਅਫਸਰ ਬਣ ਸਾਡੇ ਨੌਜਵਾਨ ਪਲੇਅਰ ਬਣ ਤੇ ਸਾਡੇ ਪੰਜਾਬ ਦਾ ਨਾਮ ਉੱਚਾ ਕਰਨ ਮੰਤਰੀ ਸਾਹਿਬ ਨਸ਼ਿਆਂ ਦੇ ਖਿਲਾਫ ਯੁੱਧ ਕਰਦੇ ਹੋਏ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਪਿੰਡਾਂ ਦੇ ਆਗੂ ਆ ਉਹਨਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਤੇ ਉਹ ਤੁਹਾਡੇ ਧਿਆਨ 'ਚ ਵੀ ਉਹਨਾਂ ਲਿਆਂਦੀਆਂ ਸਰਕਾਰ ਵੱਲੋਂ ਬੋਲਦੇ ਹੋਏ ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਅਹੁਦੇਦਾਰਾਂ ਦੇ ਵੀ ਗਲ ਪੈਂਦੇ ਆ ਅਹੁਦੇਦਾਰਾਂ ਨੂੰ ਵੀ ਧਮਕੀਆਂ ਦਿੰਦੇ ਆ ਕਿ ਤੁਸੀਂ ਸਾਡੇ ਨਾਂ ਜਿਹੜੇ ਆ ਉਹ ਜੰਤਕ ਕਰਦੇ ਤੇ ਤੁਹਾਡੀ ਖੈਰ ਨਹੀਂ ਹੈ ਜਿਹੜਾ ਕੋਈ ਸਮਾਜ ਵਿਰੋਧੀ ਅੰਸਰ ਜਾਂ ਕੋਈ ਸਮਗਲਰ ਸਾਡੇ ਕਿਹੇ ਸਰਪੰਚਨਾ ਜਾਂ ਸਾਡੇ ਮੋਤਬਰਨਾ ਕੋਈ ਵੀ ਪੰਗਾ ਲੈਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਝਗੜਾ ਕਰਦਾ ਜਾਂ ਕਿਸੇ ਦੇ ਗਲੇ ਪੈਂਦਾ ਉਹਨੂੰ ਸਖਤ ਵਾਰਨਿੰਗ ਆ ਇਹ ਪੁਰਾਣੀ ਕਾਲੀਦਲ ਕਾਂਗਰਸੀ ਸਰਕਾਰ ਨਹੀਂ ਵੀ ਤੁਸੀਂ ਭੱਜੋਗੇ ਜੇ ਕੋਈ ਪੰਗਾ ਲਊਗਾ ਸਾਡੇ ਮੋਤ ਪਰਨਾ ਜਾਂ ਯਾਰ ਕਿਸੇ ਵੀ ਆਮ ਇਨਸਾਨ ਨਾਲ ਕੋਈ ਪੰਗਾ ਲੀਨਦਾ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ ਉੱਤੇ ਸਖਤੋ ਸਖਤ ਕਾਰਵਾਈ ਹੋਊਗੀ ਉੱਤੇ ਪਰਚਾ ਕਰਕੇ ਜੇਲ੍ਹ ਤੇ ਭੇਜਾਂਗੇ ਕੋਈ ਲਿਹਾਜ਼ ਨਹੀਂ ਹੋਣਾ ਆ ਤੁਹਾਂ ਵੇਖਿਆ ਨਾ ਜਦੋਂ ਪਿੱਛੇ ਜੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ 'ਚ ਇੱਕ ਲੇਡੀ ਸਮਗਲਰ ਨੂੰ ਸਰਪੰਚ ਕਹਿੰਦਾ ਪਿਆ ਵੀ ਬੀਬੀ ਹੁਣ ਕੰਮ ਇਹ ਬੰਦ ਕਰਦੇ ਤੂੰ ਅਗੋ ਲਲਕਾਰਦੀ ਵੀ ਮੈਂ ਤਾਂ ਐਵੇਂ ਹੀ ਕਰੂੰ ਮੁੱਖ ਮੰਤਰੀ ਸਾਹਿਬ ਨੇ ਆਪ ਫੋਨ ਤੇ ਸਰਪੰਚ ਨਾਲ ਗੱਲ ਕੀਤੀ ਉਸ ਬੀਬੀ ਤੇ ਕਾਰਵਾਈ ਕਰਾਈ ਉਸ ਪਿੰਡ ਤੇ ਹੋਰ ਸਮਗਲਾਂ ਨਾਲ ਤੇ ਉੱਥੋਂ ਦੇ ਸਮਗਲਾਂ ਦੇ ਘਰ ਤਾਂ ਆਏ ਉਹਦੇ ਬਾਅਦ ਫੋਨ ਜਿਹੜੇ ਸਮਗਲਰੇ ਉਹਨਾਂ ਦੀਆਂ ਚੀਕਾਂ ਵੱਜੀਆਂ ਪਈਆਂ ਵੀ ਇਹ ਪੁਰਾਣੀ ਸਰਕਾਰ ਨਹੀਂ ਗਈ ਇਹ ਸਰਕਾਰ ਚ ਜੇ ਗਲਤ ਕੋਈ ਕੰਮ ਕਰੂਗਾ ਕੋਈ ਸਮਗਲਿੰਗ ਕਰੂਗਾ ਕੋਈ ਕਹਿ ਨੂੰ ਇਤਰਾ ਲਲਕਾਰੂਗਾ ਵੀ ਮੈਂ ਗਲਤ ਕੰਮ ਕਰਨਾ ਕਰਨਾ ਉੱਤੇ ਠੋਕੇ ਕਾਰਵਾਈ ਹੋਊਗੀ ਉਹ ਬੰਦੇ ਜੇਲਾਂ ਚ ਜਾਣਗੇ ਮੰਤਰੀ ਸਾਹਿਬ ਪੰਚਾਇਤਾਂ ਵੱਲੋਂ ਵੀ ਮਤੇ ਪਾਏਗੇ ਨਸ਼ਿਆਂ ਦੇ ਖਿਲਾਫ ਬਿਲਕੁਲ ਸਾਡੇ ਪੱਤੀਹਲ ਕੇ ਦੀਆਂ 113 ਪੰਚਾਇਤਾਂ 113 ਦੀਆਂ 113 ਪੰਚਾਇਤਾਂ ਨੇ ਗ੍ਰਾਮ ਸਭਾ ਦੇ ਇਲਾਜ ਸਾਧ ਸਦਕੇ ਸਾਰੇ ਪਿੰਡ ਨੇ ਤਕਰੀਬਨ 70 80% ਆਬਾਦੀ ਹੁਣ ਨੱਥੂਪੁਰ ਪਿੰਡ ਦੇ ਮੇਨੂ ਮੇ 70 80% ਵਛਿੰਦੇ ਇੱਥੇ ਬੈਠੇ ਹਰ ਪਰਿਵਾਰ ਚੋਂ ਜਾਂ ਤੇ ਕਿਸੇ ਚੋਂ ਇੱਕ ਭੈਣ ਆਈ ਏ ਸਾਡੀ ਜਾਂ ਕਿਸੇ ਚੋਂ ਸਾਡਾ ਨੌਜਵਾਨ ਜਾਂ ਸਾਡਾ ਬਜ਼ੁਰਗ ਵੀ ਇੱਕ ਪਰਿਵਾਰ ਚੋਂ ਇੱਕ ਜਣਾ ਆ ਜਿੰਨੇ ਘਰ ਆ ਤਕਰੀਬਨ ਸਾਰੇ ਹੀ ਆਏ ਆ ਤੇ ਸਾਰੇ ਪਿੰਡਾਂ ਚੋਂ ਲੋਕ ਇੱਕ ਮੁੱਠ ਹੋਏ ਪਏ ਆ ਲੋਕ ਐਧ ਕਰ ਚੁੱਕੇ ਆ ਵੀ ਅਸੀਂ ਇਹ ਜ਼ਹਿਰ ਬੰਦ ਕਰਨਾ ਤੇ ਮਤੇ ਵੀ ਪਾਏ ਆ ਵੀ ਜਿਹੜਾ ਸਮਗਲਰ ਆ ਕੋਈ ਜਾਂ ਸਮਗਲਰ ਦੀ ਜਿਹੜੀ ਕੋਈ ਜ਼ਮਾਨਤ ਦਿੰਦਾ ਬੰਦਾ ਕੋਈ ਇਹਦਾ ਨੰਬਰਦਾਰ ਕਵਾਈ ਪਾਉਂਦਾ ਜਾਂ ਕੋਈ ਸਾਬਕਾ ਮੈਂਬਰ ਸਾਬਕਾ ਸਰਪੰਚ ਕਵਾਈ ਪਾਉਂਦਾ ਅਸੀਂ ਉਹ ਪਿੰਡ ਲੈਵਲ ਤੇ ਬਾਈਕਟ ਕਰਾਂਗੇ ਗ੍ਰਾਮ ਸਭਾ ਦੇ ਇਲਾਕਾ ਸੱਤ ਸੱਤ ਕੇ ਇਹਨਾਂ ਲੋਕਾਂ ਨੂੰ ਜਦੋਂ ਪਤਾ ਉਹਨਾਂ ਵੀ ਸਾਡੀ ਕਿਸੇ ਗੰਦੇ ਬੰਦੇ ਕਰਕੇ ਬੇਇਜ਼ਤੀ ਹੋਣੀ ਆ ਤੇ ਜਮਾਨਤ ਕੇ ਵੀ ਭੱਜਣਗੇ ਨੰਬਰਦਾਰ ਵੀ ਗਵਾਈਆਂ ਪੌਂਦੂ ਭੱਜਣਗੇ ਨੌਜਵਾਨ ਜੂਥ ਨੂੰ ਕੀ ਅਪੀਲ ਕਰਨਾ ਨੌਜਵਾਨਾਂ ਨੂੰ ਇਹੋ ਅਪੀਲ ਆ ਵੀ ਤਗੜੇ ਹੋ ਕੇ ਪੜ੍ਹਾਈ ਕਰੋ ਸਵੇਰੇ ਸ਼ਾਮ ਦਾ ਟਾਈਮ ਗਰਾਊਂਡ 'ਚ ਜਾ ਕੇ ਪ੍ਰੈਕਟਿਸ ਕਰੋ ਆਪ ਤੇ ਮਾਪੇ ਆਪਦੇ ਇਲਾਕੇ ਦਾ ਆਪਦੇ ਪੰਜਾਬ ਦਾ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰੋ ਖੇਡ ਕੇ ਪਲੇਅਰ ਬਣ ਕੇ ਇੰਟਰਨੈਸ਼ਨਲ 골ਡ ਮੈਡਲ ਲੈ ਕੇ ਆਓ ਤੇ ਸਰਕਾਰ ਮੁੜ ਕੇ ਤੁਹਾਨੂੰ ਇੱਥੇ ਆ ਕੇ ਵੱਡੇ ਵੱਡੇ ਅਹੁਦਿਆਂ ਨਾਲ ਵੱਡੀਆਂ ਨੌਕਰੀਆਂ ਨਾਲ ਨਵਾਜੂ ਵੱਡੇ ਇਨਾਮਾਂ ਨਾਲ ਨਵਾਜੂਗੀ ਮੰਤਰੀ ਸਾਹਿਬ ਆਪਣੇ ਤਰਨਤਨ ਜ਼ਿਲ੍ਹੇ ਦੇ ਵਿੱਚ ਜਿਹੜੇ ਕਾਲੀ ਕਾਂਗਰਸੀ ਸਰਪੰਚ ਬਣੇ ਨੇ ਉਹਨਾਂ ਵੱਲੋਂ ਨਸ਼ੇ ਦੇ ਵਿਰੁੱਧ ਕੋਈ ਮਤਾਂ ਨਹੀਂ ਪਾਇਆ ਗਿਆ ਵੇਖੋ ਇਹ ਤੇ ਸਾਡੀ ਸਾਰਿਆਂ ਦੀ ਸਾਂਝੀ ਪ੍ਰੋਬਲਮ ਆ ਇਹ ਕਾਲੀਆਂ ਕਾਂਗਰਸੀਆਂ ਨੂੰ ਇਹ ਨਹੀਂ ਸਮਝਣਾ ਚਾਹੀਦਾ ਪੀਏ ਆਮ ਆਦਮੀ ਪਾਰਟੀ ਦੀ ਮਹਿੰਮਿਆ ਏ ਯਾਰ ਇਹ ਉਹ ਜੰਗਲ ਦੀ ਆਗਿਆ ਇਹਦਾ ਨਹੀਂ ਪਤਾ ਲੱਗਣਾ ਕਿਹੜੇ ਵਾਲੇ ਸਾਡੇ ਇਲਾਕੇ ਚ ਆਉਣੀ ਆ ਕਿਹੜੇ ਵਾਲੇ ਸਾਡੇ ਗਲੀ ਮਹੱਲੇ ਤੇ ਕਿਹੜੇ ਵਾਲੇ ਸਾਡੇ ਆਣ ਕਮਾੜ ਤੇ ਪਤਾ ਨਹੀਂ ਕਿਹੜੇ ਵਾਲੇ ਕਿਧੇ ਘਰੇ ਵੜ ਜਾਣੀ ਆ ਇਹਦੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਉਹਨਾਂ ਨੂੰ ਵੀ ਮਤੇ ਪਾਉਣੇ ਚਾਹੀਦੇ ਆ ਉਹਨਾਂ ਨੂੰ ਸਗੋਂ ਪਹਿਲਾਂ ਅੱਗੇ ਆਉਣਾ ਚਾਹੀਦਾ ਹੈ ਮਤੇ ਪਾਉਲੀ ਪੀਤੇ ਕੋ ਸਰਕਾਰ ਚੰਗਾ ਕੰਮ ਕਰਦੀ ਆ ਇਹ ਵੇਖੋ ਮਸਲਾ ਕਾਲੀ ਕਾਂਗਰਸੀ ਦਾ ਨਹੀਂ ਇਹ ਸਾਡੇ ਪੁੱਤਾਂ ਦੀਆਂ ਜਾਨਾਂ ਦਾ ਮਸਲਾ ਆ ਇਹ ਸਾਡੀ ਨੌਜਵਾਨੀ ਦਾ ਮਸਲਾ ਆ ਇਹ ਸਾਡੀਆਂ ਨਸਲਾਂ ਦਾ ਮਸਲਾ ਆ ਇਹ ਸਾਡੀਆਂ ਨਸਲਾਂ ਬਚਣਗੀਆਂ ਤੇ ਯਾਰ ਅਸੀਂ ਪਾਰਟੀਆਂ ਵੀ ਬਣਾ ਲਾਂਗੇ ਤੇ ਅਸੀਂ ਇਲੈਕਸ਼ਨਾਂ ਵੀ ਲੜ ਲਾਂਗੇ ਕਹਿੰਦੇ ਫੀਮ ਭੁੱਕੀ ਦੇ ਠੇਕੇ ਖੋਲਣੇ ਚਾਹੁੰਦੇ ਆ ਅਸੀਂ ਪੰਜਾਬ 'ਚ ਸਾਡੀ ਸਰਕਾਰ ਬੰਦ ਦਿਓ ਵੇਖੋ ਕੋਈ ਨਸ਼ਾ ਪ੍ਰਮੋਟ ਨਹੀਂ ਕਰਨਾ ਚਾਹੀਦਾ ਇਹ ਥੋੜਾ ਵੀ ਜੇ ਫੀਮ ਭੁੱਕੀ ਦੇ ਠੇਕੇ ਖੁੱਲ ਜਾਣਗੇ ਤੇ ਨਸ਼ਾ ਬੰਦ ਹੋ ਜਾਊਗਾ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ ਨਸ਼ੇ ਬੰਦ ਕਰਨੇ ਚਾਹੀਦੇ ਕੀ ਧੰਨਵਾਦ ਜੀ ਧੰਨਵਾਦ